ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਹੀ ਨਵੇਂ ਵਲੌਗ ਤੇ। ਸ਼ੁਰੂਆਤ ਕਰਦੇ ਹਾਂ ਅੱਜ ਦੇ ਵਲੌਗ ਦੀ ਸਵੇਰ ਦੇ ਸਵਾ ਕੁ ਨੌ ਵਜੇ ਦੇ ਟਾਈਮ ਤੋਂ। ਤੇ ਦੋਸਤੋ, ਅੱਜ ਵੀ ਦਿਨ ਬਹੁਤ ਸੋਹਣਾ ਨਿਕਲ ਆਇਆ ਤੇ ਦੋ ਤਿੰਨ ਦਿਨ ਹੋ ਗਿਆ ਹੁਣ ਵਧੀਆ ਧੁੱਪ ਨਿਕਲ ਰਹੀ ਹੈ ਤੇ ਚੰਗਾ ਲੱਗਦਾ ਹੈ। ਤੇ ਮੈਂ ਨਾ ਆਪਣੇ ਸਵੇਰ ਦੇ ਕੰਮ ਕਾਰ ਨਿਬੇੜ ਕੇ, ਧਾਰਾਂ ਧੂਰਾਂ ਕੱਢ ਕੇ ਡੰਗਰਾਂ ਦੀਆਂ, ਤੇ ਮੈਂ ਸੋਚਿਆ ਵੀ ਚਲੋ ਅੱਜ ਆਪਾਂ ਸਬਜ਼ੀ ਦੀ ਗੁਡਾਈ ਕਰ ਲੈਂਦੇ ਹਾਂ ਥੋੜ੍ਹੀ ਥੋੜ੍ਹੀ ਜਿੰਨੀ ਹੁੰਦੀ ਅੱਜ ਆਪਾਂ ਕੋਲ। ਤੇ ਇੱਧਰ ਸਬਜ਼ੀ ਵੱਲ ਹੀ ਆ ਗਿਆ ਸੀ, ਤੇ ਕਿਉਂਕਿ ਵਾਹਵਾ ਦਿਨ ਹੋ ਗਏ ਸੀ ਨਾ ਵੀ ਸ- ਸਿਆਲਾਂ ਦੇ ਵਿੱਚ ਫਿਰ ਠੰਡਾ ਠੰਡਾ ਕਰਕੇ ਮੈਂ ਨਹੀਂ ਇੱਧਰ ਜ਼ਿਆਦਾ ਮਤਲਬ ਸਬਜ਼ੀ ਦੀ ਗੁਡਾਈ ਗੁਡੂਈ ਕੀਤੀ। ਤੇ ਨਾਲੇ ਸਬਜ਼ੀ ਸਾਫ਼ ਹੀ ਆਪਾਂ ਪਹਿਲੇ ਬਹੁਤ ਕਰਦੇ ਹੁੰਦੇ ਸੀ ਗੁਡਾਈ, ਲਗਾਤਾਰ ਹੀ ਸਾਫ਼ ਸਫਾਈ ਕਰਦਾ ਹੀ ਰਹਿੰਦਾ ਸੀ, ਤੇ ਉੱਦਾਂ ਵੀ ਸਾਫ਼ ਹੀ ਸਾਰੀ। ਤੇ ਹੁਣ ਮੈਂ ਕਿਹਾ ਇੱਕ ਵਾਰੀ ਚਲੋ ਫੇਰ ਆਪਾਂ ਕਰ ਲੈਂਦੇ ਹਾਂ ਧਨੀਆ ਧੁਨੀਆ ਵੱਲ। ਇੱਧਰ ਆਹ ਦੇਖੋ, ਹੋਰ ਤਰ੍ਹਾਂ ਹੋ ਗਿਆ। ਵੈਸੇ ਧਨੀਆ ਬਹੁਤ ਸੋਹਣਾ, ਵਾਹਿਗੁਰੂ ਦੀ ਕਿਰਪਾ ਨਾਲ ਸਬਜ਼ੀ ਆਪਣੀ ਸਾਰੀ ਬਹੁਤ ਸੋਹਣੀ ਐਰਕੀ ਹੋਈ, ਤੇ ਚਲੋ ਆਪਣੀ ਮਿਹਨਤ ਰੰਗ ਲਿਆਈ ਤੇ ਬਹੁਤ ਵਧੀਆ ਖਾ ਰਹੇ ਹਾਂ ਆਪਾਂ। ਬਹੁਤ ਵਾਰ ਇਹਨੂੰ ਆਪਾਂ ਧਨੀਏ ਨੂੰ ਉੱਤੋਂ ਵੱਢ ਵੱਢ ਕੇ ਆਪਾਂ ਵ- ਵਰਤਦੇ ਹਾਂ ਰੋਜ਼ ਹੀ। ਕਿੰਨਾ ਟਾਈਮ ਹੋ ਗਿਆ, ਡੇਢ ਦੋ ਮਹੀਨੇ ਹੋ ਚੁੱਕੇ ਨੇ। ਤੇ ਉੱਧਰ ਮੇਥੀ ਮੇਥੇ ਸਭ ਚੀਜ਼ਾਂ ਆਪਾਂ ਬਹੁਤ ਵਧੀਆ ਖਾ ਰਹੇ ਹਾਂ, ਤੇ ਆਹ ਗੋਭੀ, ਗਾਜਰਾਂ, ਹਰ ਚੀਜ਼ ਹੀ ਆਪਾਂ ਵਧੀਆ ਵਰਤ ਰਹੇ ਹਾਂ। ਤੇ ਮੈਂ ਕਿਹਾ ਚਲੋ ਅੱਜ ਆਪਾਂ ਗੁਡਾਈ ਕਰ ਦਿੰਦੇ ਹਾਂ। ਤੇ ਮੈਂ ਇੱਧਰ ਆ ਗਿਆ ਸੀ ਤੇ ਮੈਂ ਕਿਹਾ ਚਲੋ ਧੁੱਪ ਨਿਕਲੀ, ਵਧੀਆ ਦਿਨ ਨਿਕਲਿਆ, ਤੇ ਆਪਣਾ ਟਾਈਮ ਟਾਈਮ 'ਚ ਟਾਈਮ ਕੱਢ ਕੇ ਹੁਣ ਇੱਧਰ ਵੀ ਸਬਜ਼ੀਆਂ ਵੱਲ ਵੀ ਧਿਆਨ ਦੇ ਦਾਂ। ਤੇ ਚਲੋ ਮੈਂ ਕਰ ਲਾਂ ਫਿਰ ਧਨੀਏ ਦੀ ਗੁਡਾਈ। ਆਹ ਵੇਖੋ ਜੀ, ਮੇਰੇ ਸਾਥੀ ਨੇ ਮੇਰੇ ਨਾਲ ਨਾਲ ਹੀ ਰਹਿਣਾ ਹੁੰਦਾ। ਵੇਖੋ ਭੱਜਾ ਪਤਾ ਨਹੀਂ ਕਿੱਥੋਂ ਵੇਖ ਕੇ ਮੈਨੂੰ, ਮੈਂ ਤੇ ਇੱਧਰੋਂ ਚੋਰੀ ਚੋਰੀ ਆਇਆ ਸੀ ਇੱਧਰ, ਤੇ ਇਹਨੇ ਪਤਾ ਨਹੀਂ ਕਿੱਥੇ ਵੇਖ ਲਿਆ ਮੈਨੂੰ ਤੇ ਫੇਰ ਆ ਗਿਆ ਉਸੇ ਟਾਈਮ। ਜਿੱਥੇ ਮੈਂ ਜਾਵਾਂ, ਜਿਹੜਾ ਕੰਮ ਕਰਾਂ, ਉਸੇ ਵੇਲੇ ਹੀ ਇਹ ਪਤਾ ਨਹੀਂ ਕਿੱਧਰੋਂ ਨਿਕਲ ਆਉਂਦਾ। ਤੇ ਆਹ ਸਿੱਧਾ ਗਾਜਰਾਂ ਦੇ ਵਿੱਚੋਂ ਭੱਜਾ ਭੱਜਾ ਆਇਆ, ਇੱਥੇ ਆ ਕੇ ਬਹਿ ਗਿਆ ਆਰਾਮ ਨਾਲ ਚੁੱਪ ਕਰਕੇ। ਆਲੇ ਦੁਆਲੇ ਹੀ ਰਹਿਣਾ ਇਹਨੇ ਬਸ ਮੇਰੇ ਨੇ, ਮੇਰੇ ਦੋਸਤ ਨੇ। ਓਏ ਰੋਮਾ ਯਾਰ, ਕੰਮ ਕਰ ਲੈਂਦੇ ਆ ਕਰ ਮੈਨੂੰ, ਹੂੰ ਮਸਤੀਆਂ ਕਰਦਾ ਰਹਿਣਾ ਹੈ। ਸਬਜ਼ੀ 'ਚ ਨਾ ਮਧੇੜ, ਇੱਧਰ ਬਹਿ ਜਾ, ਆਰਾਮ ਨਾਲ ਬਹਿ ਜਾ ਇੱਥੇ। ਰੋਮਾ, ਸ਼ੈਤਾਨੀ ਨਾ ਕਰ ਯਾਰ, ਨਾ ਕੁੱਟ ਬਹੁਤ ਪੈਣੀ ਹੈ ਇੱਥੇ। ਚੁੱਪ ਕਰਕੇ ਬਹਿ ਜਾ ਜੇ ਬਹਿਣਾ ਤੇ, ਚਾਹੇ ਉੱਧਰ ਖੇਡ ਲੈ ਜਾ ਕੇ, ਮੈਨੂੰ ਗੁੱਡ ਲੈਂਦੇ। ਤੇ ਇੱਧਰ ਲਓ ਜੀ, ਆਪਾਂ ਧਨੀਏ ਦੀ ਕਰ ਦਿੱਤੀ ਹੈ ਸਾਫ਼ ਸਫਾਈ, ਪੂਰਾ ਗੰਦ ਕੱਢਤਾ, ਗੁਡਾਈ ਕਰਤੀ ਹੈ। ਤੇ ਹੁਣ ਧੁੱਪਾਂ ਨਿਕਲ ਰਹੀਆਂ ਤੇ ਵਧੀਆ ਹੋਰ ਗਰੋਥ ਹੋ ਜੂਗੀ ਹੋਰ ਵਧੀਆ। ਨਹੀਂ ਤੇ ਸਖਤ ਜਿਹਾ ਹੋ ਗਿਆ ਸੀ ਥੱਲੇ ਥਾਂ, ਤੇ ਵਧੀਆ ਪੋਲਾ ਹੋ ਗਿਆ ਥਾਂ ਤੇ ਹੋਰ ਵਧੀਆ ਹੋ ਜਾਣਾ। ਅਜੇ ਵੀ ਬਹੁਤ ਵਾਰੀ ਆਪਾਂ ਵਰਤ ਮਤਲਬ ਅਜੇ ਵੀ ਕਾਫੀ ਟਾਈਮ ਕੱਢ ਜਾਣਾ ਧਨੀਏ ਨੇ, ਅਜੇ ਪੱਕਣਾ ਨਹੀਂ ਛੇਤੀ। ਤੇ ਹੁਣ ਬਾਕੀ ਕਿਆਰੀਆਂ ਦੀ ਵੇਖਦਾ, ਇੱਕ ਅੱਧੀ ਦੀ ਫੇਰ ਕਰੂੰਗਾ। ਤੇ ਮੈਂ ਨਾ ਡੰਗਰਾਂ ਨੂੰ ਪ- ਬਾਹਰ ਕੱਢਦਾ ਪਾਣੀ ਢਾਹ ਕੇ।
ਪਾਣੀ ਡਾ ਕੇ ਡੰਗਰਾਂ ਨੂੰ ਬੰਨ੍ਹ ਦਿੱਤਾ, ਬਾਹਰ ਕੱਢਤਾ ਅਤੇ ਮੈਂ ਕਿਹਾ ਚਲੋ ਹੁਣ ਇੱਕ ਅੱਧੀ ਹੋਰ ਕਿਆਰੀ ਛੋਟੀ ਜਿਹੀ ਗੁੱਡ ਦਿੰਦਾ ਏ ਅਤੇ ਬਾਅਦ 'ਚੋਂ ਫਿਰ ਆਪਣਾ ਨਹਾ ਧੋ ਕੇ ਰੋਟੀ ਪਾਣੀ ਖਾ ਕੇ ਅਤੇ ਫਿਰ ਹ ਬਰਸੀਨ ਵੱਢਣ ਦਾ ਵੀ ਟਾਈਮ ਹੋ ਜਾਣਾ ਅਤੇ ਫਿਰ ਬਾਅਦ 'ਚੋਂ ਪੱਠਿਆਂ ਦਾ ਹੋ ਜਾਣਾ ਟਾਈਮ। ਅਤੇ ਮੈਂ ਕਿਹਾ ਚਲੋ ਥੋੜ੍ਹਾ ਜਿਹੀ ਹੋਰ ਗੁਡਾਈ ਕਰ ਦਿੰਦਾ ਏ ਉੱਧਰ ਕਿਆਰੀ ਜਾਂਦੀ, ਇਹਨਾਂ ਦੀ ਕਰ ਦਿੰਦਾ ਛੋਟੀ ਛੋਟੀ ਕਿਆਰੀਆਂ ਦੀ, ਲੱਗੇ ਹੱਥ ਕੰਮ ਨਿਬੜ ਜੇ ਤਾਂ ਵਧੀਆ ਹੀ ਹੈ। ਮੇਥੀ ਅਤੇ ਇੱਧਰ ਮੈਂ ਮੇਥੀ ਦਾ ਮੇਥੀ ਦੀ ਕਿਆਰੀ ਵੀ ਗੁੱਡਤੀ ਚੰਗੀ ਤਰ੍ਹਾਂ, ਦੇਖੋ ਪੂਰੀ ਸਾਫ਼ ਸਫਾਈ ਹੋ ਗਈ ਹੈ ਅਤੇ ਗੁੱਡ ਵੀ ਦਿੱਤੀ ਹੈ ਅਤੇ ਹੁਣ ਵਧੀਆ ਗਰੋਥ ਹੋ ਜੂਗੀ ਫਿਰ ਤੋਂ। ਅਤੇ ਥੋੜ੍ਹੀ ਜਿਹੀ ਮੇਥਿਆਂ ਦੀ ਵੀ ਗੁੱਡਤੀ ਹੈ ਅਤੇ ਹੁਣ ਪੱਕਣ 'ਤੇ ਆਏ ਨੇ। ਅਤੇ ਅੱਧੀ ਕੁ ਪਾਲਕ ਦੀ ਗੁੱਡਤੀ, ਮੈਂ ਕਿਹਾ ਚਲੋ ਅੱਜ ਚਾਰ ਕੁ ਕਿਆਰਿਆਂ ਦਾ ਕੰਮ ਨਿਬੜ ਜੂਗਾ ਅਤੇ ਇਹੀ ਹੈ ਮੇਨ ਮੇਨ। ਅਤੇ ਪਾਲਕ ਹੁਣ ਮੈਂ ਰੋਟੀ ਖਾ ਕੇ ਫੇਰ ਗੁੱਡਦਾ ਥੋੜ੍ਹਾ ਜਿਹਾ, ਨਹਾ ਧੋ ਕੇ ਰੋਟੀ ਖਾ ਕੇ ਫਿਰ ਗੁੱਡ ਦਿੰਦਾ। ਅਤੇ ਇੱਧਰ ਦੇਖੋ ਜੀ, ਆਹ ਫੇਰ ਮੇਰੇ ਕੋਲ ਆ ਗਿਆ ਸੀ ਆਪਣਾ ਰੂਮੀ ਅਤੇ ਇੱਥੇ ਹੀ ਸੌਂ ਗਿਆ, ਇੱਥੇ ਖੇਡਦਾ ਖੇਡਦਾ ਕਿਆਰੀ 'ਚ। ਇਹਨੂੰ ਪਤਾ ਨਹੀਂ ਲੱਗਿਆ ਮੈਂ ਪਰੇ ਚਲੇ ਵੀ ਗਿਆ ਸੀ। ਆਹ ਗੋਭੀ ਵਾਲੀ ਕਿਆਰੀ 'ਚ ਵੀ ਸਾਫ਼ ਸਫਾਈ ਥੋੜ੍ਹੀ ਜਿਹੀ ਕਰੂੰਗਾ ਹੁਣ। ਤਾਂ ਚਲੋ ਆਪਾਂ ਧਰ ਲਈ, ਥੋੜ੍ਹੀ ਰਹਿ ਰੂ ਗਈ, ਉਹ ਧਰ ਕੇ ਕੰਮ ਨਿਬੜੂਗਾ। ਅਤੇ ਗਾਜਰਾਂ 'ਤੇ ਚਲੋ ਅਜੇ ਨਿਕਲ ਜਾਣਾ ਟਾਈਮ ਵਾਹਵਾ। ਲਸਣ ਪਰੇ ਉਹ ਸਾਫ਼ ਹੀ ਹੈ। ਅਤੇ ਇੱਧਰ ਬੈਂਗਣ ਬੂੰਗਣ ਸਭ, ਮਿਰਚਾਂ ਮੁਰਚਾਂ ਦੇ ਥੋੜ੍ਹੇ ਬਹੁਤੇ ਬੂਟੇ। ਅਤੇ ਆਹ ਲੌਕੀਆਂ ਤਾਂ ਹੁਣ ਗਈਆਂ ਕੰਮ ਤੋਂ, ਹੁਣ ਬਣਾਉਂਦੇ ਨਹੀਂ, ਕਈ ਚਿਰ ਹੋ ਗਿਆ, ਲੱਗਦੀਆਂ ਅਜੇ ਵੀ ਹੈ ਅਤੇ ਹੁਣ ਬੇਬਹਾਰੀਆਂ ਜਿਹੀਆਂ ਹੋ ਗਈਆਂ। ਉੱਠ ਗਿਆ। ਹਾਂ, ਕੀ ਚਾਹੀਦਾ? ਆਵਾਜ਼ ਸੁਣ ਕੇ ਆ ਜਾ, ਆ ਜਾ, ਆ ਜਾ ਇੱਧਰ ਬਾਹਰ ਆ ਜਾ। ਚਲੋ ਜੀ, ਮੈਂ ਖਾ ਲਾਂ ਹੁਣ ਰੋਟੀ ਨਹਾ ਧੋ ਕੇ। ਅਤੇ ਹੁਣ ਲਓ ਜੀ, ਨਹਾ ਧੋ ਲਿਆ ਸੀ ਮੈਂ ਅਤੇ ਰੋਟੀ ਖਾ ਲਾਂ ਹੁਣ ਮੈਂ। ਅੱਜ ਆਲੂਆਂ ਦੀ ਸਬਜ਼ੀ ਹੈ ਅਤੇ ਦਹੀਂ ਹੈ ਰਾਇਤੇ ਵਾਲਾ ਅਤੇ ਮੂਲੀ, ਚੌਲ, ਰੋਟੀਆਂ। ਹਾਂਜੀ, ਹੁਣ ਦੋਸਤੋ ਤਿੰਨ ਕੁ ਵਜੇ ਦਾ ਟਾਈਮ ਹੋ ਚੱਲਿਆ ਏ ਅਤੇ ਇੱਧਰ ਆਪਣੇ ਪੱਠੇ ਪੁੱਠੇ ਪਾਉਣ ਦਾ ਵੀ ਟਾਈਮ ਹੋ ਚੱਲਿਆ ਏ। ਅਤੇ ਮੈਂ ਕਿਹਾ ਚਲੋ ਲੇਬਰ ਵਾਲਿਆਂ ਨੂੰ ਚਾਹ ਦੇ ਆਵਾਂ, ਤਿੰਨ ਕੁ ਵਜੇ ਉਹਨਾਂ ਨੂੰ ਚਾਹ ਦੇਈਦਾ ਨਾ, ਘਰ ਦੇ ਲਾਗੇ ਹੀ ਥੋੜ੍ਹੀ ਦੂਰ ਹੀ ਹੈ। ਜਿਹੜੇ ਕੱਲ੍ਹ ਆਪਾਂ ਖੇਤ ਦਿਖਾਏ ਤੁਹਾਨੂੰ, ਉੱਥੇ ਹੀ ਲੱਗੀ ਲੇਬਰ ਗੰਨਾ ਛਿੱਲਣ। ਅਤੇ ਇਸ ਟਾਈਮ ਉਹਨਾਂ ਨੂੰ ਫਿਰ ਚਾਹ ਜਦੋਂ ਬਣਦੀ ਤਾਂ ਫਿਰ ਉਹਨਾਂ ਨੂੰ ਵੀ ਦੇ ਕੇ ਜਾਈਦਾ। ਛੇ ਸੱਤ ਜਾਣੇ ਹੋਣੇ ਆ ਅੱਜ ਲੱਗੇ। ਅਤੇ ਆਪਾਂ ਡੋਲਣੀ 'ਚ ਪਾ ਲਈ ਚਾਹ ਅਤੇ ਚਲੋ ਚੱਲਦੇ ਹਾਂ ਫਿਰ। ਕੱਲ੍ਹ ਕੱਲ੍ਹ ਵੀ ਆਪਾਂ ਗਏ ਸੀ, ਉਹ ਤੁਹਾਨੂੰ ਦਿਖਾਇਆ ਸੀ ਉੱਧਰ ਖੇਤ ਜਿੱਥੇ ਗੰਨਾ ਛਿੱਲਣ ਦੇ।
ਇੱਧਰ ਵੀ ਕਿਸੇ ਦੀ ਲੇਬਰ ਲੱਗੀ ਗੰਨਾ ਛਿੱਲਣਾ, ਉਹ ਜਿਨ੍ਹਾਂ ਦਾ ਖੇਤ ਹੈ, ਤੇ ਉਹ ਆਪਣੀ ਮੱਝ ਮੁੱਝ ਤੇ ਆਪਣੀਆਂ ਬੱਕਰੀਆਂ ਬੱਕਰੀਆਂ ਨਾਲ ਹੀ ਉਹਨਾਂ ਨੇ ਰੱਖੀਆਂ। ਤੇ ਆਪਾਂ ਜਾਣਾ ਇੱਧਰ ਆ ਕਣਕ ਤੋਂ ਬਾਅਦ ਆ ਵੀ ਕਣਕ ਫੁੱਫੜ ਜੀ ਹੁਣਾਂ ਦੀ ਹੈ। ਤੇ ਇਸ ਤੋਂ ਬਾਅਦ ਆ ਪੈਲੀ ਹੈ ਜਿਹੜਾ ਕੱਲ੍ਹ ਆਪਾਂ ਦਿਖਾਈ ਸੀ ਤੁਹਾਨੂੰ। ਤੇ ਅੱਜ ਨਾ ਬੜੀ ਹਵਾ ਜੀ ਚੱਲ ਰਹੀ ਹੈ, ਧੁੱਪ ਹੈਗੀ ਵਧੀਆ ਪਰ ਹਵਾ ਜੀ ਨਾਲ ਨਾਲ ਚੱਲ ਰਹੀ ਹੈ, ਸਵੇਰ ਦੀ ਇੱਦਾਂ ਹੀ ਦੁਪਹਿਰ ਦੀ ਚੱਲ ਰਹੀ ਹੈ। ਤੇ ਆਹ ਹੁਣ ਖੇਤ ਸ਼ੁਰੂ ਹੋ ਚੱਲਿਆ ਏ ਤੇ ਆਹ ਚਾਰ ਕਿੱਲੇ ਆ ਪੂਰਾ ਖੇਤ। ਤੇ ਆਹ ਤਾਂ ਦੇਖੋ ਬਾੜਾ ਬੂੜਾ ਲਾ ਕੇ ਰੱਖਣੇ ਪੈਂਦੀਆਂ ਕਣਕ ਦੇ ਚਾਰੇ ਪਾਸੇ ਵੀ, ਹਰ ਫਸਲਾਂ ਦੇ ਚਾਰੇ ਪਾਸੇ, ਕਿਉਂਕਿ ਇੱਥੇ ਸੂਰ, ਜੰਗਲੀ ਗਾਈਆਂ, ਪਾੜੇ, ਪਤਾ ਨਹੀਂ ਕਿਹੜੇ ਕਿਹੜੇ ਜਾਨਵਰ ਬੜਾ ਹਰ ਬਾਰਾਂ ਮਹੀਨੇ ਹੀ ਬੜਾ ਤੰਗ ਕਰਦੇ ਨੇ, ਬਹੁਤ ਫਸਲਾਂ ਖਰਾਬ ਕਰਦੇ ਰਹਿੰਦੇ ਨੇ। ਤੇ ਰੋਜ਼ ਗੇੜਾ ਵੀ ਮਾਰਦੇ ਸਵੇਰੇ ਸਵੇਰੇ, ਫਿਰ ਦੇਖਦੇ ਸਭ, ਮਤਲਬ ਕਦੇ ਤਾਰਾਂ ਤੋੜ ਜਾਂਦੇ, ਕਦੇ ਕੁਛ ਸਾਨ ਵਗੈਰਾ, ਹਰ ਬੜੇ ਤਰ੍ਹਾਂ ਤਰ੍ਹਾਂ ਦੇ, ਕਿਉਂਕਿ ਜੰਗਲ ਹੈ ਲਾਗੇ ਨਾ, ਨਾਲ ਹੀ ਜੰਗਲ ਹੈ, ਬਹੁਤ ਫਸਲਾਂ ਨੂੰ ਖਰਾਬ ਕਰਦੇ, ਬਹੁਤ ਧਿਆਨ ਰੱਖਣੇ ਪੈਂਦਾ ਹੈ ਹਰ ਰੋਜ਼ ਹੀ। ਤੇ ਬਹੁਤ ਪੈਸੇ ਲੱਗ ਜਾਂਦੇ ਜਿਵੇਂ ਕਿ ਆਹ ਇਹਨਾਂ ਚੀਜ਼ਾਂ 'ਤੇ। ਆਹ ਵੱਡਾ ਆਪਣਾ ਕੁੱਤਾ ਫੇਰ ਇੱਥੇ ਹੀ ਹੈ, ਇੱਥੇ ਰਹਿੰਦਾ। ਤੇ ਆਪਾਂ ਪਹੁੰਚ ਚੁੱਕੇ ਹਾਂ ਖੇਤ 'ਚ ਤੇ ਇੱਥੇ ਲੇਬਰ ਛਿੱਲ ਰਹੀ ਗੰਨਾ ਤੇ ਚਾਹ ਦੇ ਦਿੰਦੇ ਉਹਨਾਂ ਨੂੰ। ਉਹ ਛਿੱਲ ਰਹੇ ਗੰਨਾ, ਦੇ ਦਈਏ ਚਾਹ। ਹਾਂਜੀ, ਦੇ ਦਿੱਤੀ ਆਪਾਂ ਚਾਹ। ਤੇ ਮੈਂ ਸੋਚਿਆ ਸੱਤ ਜਣੇ ਆਏ ਹੋਣੇ, ਤੇ ਕਈ ਵਾਰੀ ਸੱਤ ਅੱਠ ਇੱਦਾਂ ਹੀ ਆ ਜਾਂਦੇ ਆ ਜਿਸ ਹਿਸਾਬ ਨਾਲ ਗੰਨਾ ਉਹਨਾਂ ਨੇ ਆਪਣਾ ਕਰਨਾ ਹੋਵੇ ਪੂਰਾ। ਤੇ ਅੱਜ ਛੇ ਜਣੇ ਹੀ ਕਹਿੰਦੇ, ਤੇ ਗਲਾਸ ਸੱਤ ਲੈਂਦੇ, ਚਾਹ ਵੀ ਸੱਤ ਜਣੇ ਦੀ, ਚਲੋ ਕੋਈ ਨਾ। ਤੇ ਆਹ ਉਹਨਾਂ ਦੇ ਸਾਈਕਲ ਵਗੈਰਾ ਖਲੋਤੇ ਇੱਥੇ। ਮੈਨੂੰ ਲੱਗਦਾ ਜਿਹੜਾ ਮੋਟਰਸਾਈਕਲ 'ਤੇ ਆਇਆ ਉਹ ਨਹੀਂ ਅੱਜ ਆਇਆ ਸ਼ਾਇਦ, ਉਹ ਵਾਜਾ ਜਿਹਾ ਲਾਇਆ ਹੁੰਦਾ ਉਹਨੇ ਆਪਣੇ ਮੋਟਰਸਾਈਕਲ 'ਤੇ ਗਾਣੇ ਚਲਾਉਂਦਾ। ਤੇ ਸੱਤ ਅੱਠ ਜਣੇ ਆ ਵੈਸੇ। ਤੇ ਮੈਂ ਪੱਠੇ ਪੁੱਠੇ ਪਾਣੇ, ਮੈਂ ਕਿਹਾ ਚਲੋ ਡੋਲਣੀ ਡੋਲਣੀ ਲੈ ਆਇਓ ਗਲਾਸ ਗਲੂਸ ਆਉਂਦਿਆਂ ਸਮੇਂ। ਤੇ ਮੇਰੇ ਡੈਡੀ ਜੀ ਵੀ ਇੱਥੇ ਹੀ ਆ ਇਕੱਠੇ ਕਰਦੇ ਸੀ ਵਿਚਾਰੇ ਰੋਜ਼, ਜਿਵੇਂ ਆਪਣਾ ਉਹਨਾਂ ਦਾ ਸਿਰਫ ਇਹੀ ਕੰਮ ਹੈ ਜੇ, ਜਿਵੇਂ ਲੇਬਰ ਕੋਲ ਆਪਣਾ ਇਕੱਠੇ ਕਰ ਦਿੰਦੇ ਥੋੜ੍ਹੇ ਥੋੜ੍ਹੇ ਪੋਲੇ, ਤੇ ਫਿਰ ਉਹ ਲੱਦ ਕੇ ਲੈ ਆਈਦਾ ਏ ਕਿ ਜਿਵੇਂ ਸ਼ਾਮਾਂ ਨੂੰ ਗੱਡੀ 'ਤੇ, ਟਰੈਕਟਰ 'ਤੇ। ਤੇ ਉਹ ਘਰੇ ਚਲੇ ਗਏ ਸੀ ਚਾਹ ਪੀਣ। ਉਹ ਲੱਗੀ ਉਹ ਖੇਤ ਵਾਲਿਆਂ ਦੀ, ਦੂਜੇ ਖੇਤ ਵਾਲਿਆਂ ਦੀ ਕਿਸੇ ਦੀ ਲੇਬਰ। ਤੇ ਕਿੰਨਾ ਵਧੀਆ ਲੱਗਦਾ ਨਾ ਖੇਤਾਂ ਦਾ ਖੁੱਲ੍ਹਾ ਡੁੱਲਾ ਮਾਹੌਲ। ਆ ਇੱਧਰ ਘਰ ਹੈ ਜੀ ਆਪਣਾ। ਤੇ ਠੀਕ ਹੈ ਜੀ, ਮੈਂ ਫਿਰ ਜਾਵਾਂ, ਮੈਂ ਹਰਾ ਹੁਰਾ ਪਹਿਲੇ ਹੀ ਵੱਢ ਲਿਆ ਸੀ ਬਰਸੀਨ, ਤੇ ਹੁਣ ਜਿਹੜੇ ਪੱਠੇ ਕੁਤਰ ਕੇ ਪਾਵਾਂ ਤੇ ਫਿਰ ਬਾਕੀ ਕੰਮ ਕਾਰ ਅੱਗੇ ਮੇਰੇ ਹੁਣ ਸ਼ੁਰੂ ਹੋ ਗਏ। ਆਹ ਦੇਖੋ ਜੀ ਕਿੰਨੇ ਬਗਲੇ ਉੱਡ ਕੇ ਜਾ ਰਹੇ ਨੀਲੇ ਨੀਲੇ ਆਸਮਾਨ 'ਤੇ, ਪਿਆਰਾ ਵਿਊ ਲੱਗ ਰਿਹਾ। ਤੇ ਹੁਣ ਜੀ ਸਾਢੇ ਕੁ ਚਾਰ ਵਜੇ ਦਾ ਟਾਈਮ ਹੋ ਚੁੱਕਿਆ। ਮੈਂ ਨਾ ਚਾਹ ਦੇ ਕੇ ਪੱਠੇ ਪੁੱਠੇ ਪਾ ਕੇ ਆਪਣੇ ਕੁਤਰ ਕੇ ਪਾ ਕੇ ਡੰਗਰਾਂ ਨੂੰ ਬੰਨ੍ਹ ਦਿੱਤਾ ਸੀ। ਤੇ ਹੁਣ ਮੈਂ ਜਿਹੜਾ ਸ਼ਾਮੀ ਆਪਾਂ ਪੱਠੇ ਕੁਤਰਨੇ ਆ, ਸਵੇਰ ਵਾਸਤੇ ਹਰਾ ਵੱਢਣ ਦਿਆਂ ਏ। ਤੇ ਇੱਧਰ ਦੇਖ ਸਕਦੇ ਹੋ ਜੀ ਘੈਂਟ ਵਿਊ। ਤੇ ਉਹ ਆਪਣਾ ਰੋਮੀ ਤੇ ਟੋਮੀ, ਵੱਡਾ ਤੇ ਛੋਟਾ ਕੁੱਤਾ ਲੜ ਰਹੇ, ਖੂਬ ਮਸਤੀ ਕਰ ਰਹੇ ਉੱਧਰ। ਉਹਨੇ ਅਜੇ ਮੈਨੂੰ ਵੇਖਿਆ ਨਹੀਂ ਛੋਟੇ ਨੇ, ਨਹੀਂ ਤੇ ਭੱਜਾ ਇੱਧਰ ਆ ਜਾਣਾ ਫਿਰ। ਚਲੋ ਜੀ, ਆਪਾਂ ਫਿਰ ਵੱਢ ਲਈਏ ਆਪਣੇ ਛੇਤੀ ਛੇਤੀ ਪੱਠੇ। ਤੇ ਉਹ ਪਰੇ ਉੱਧਰਲਾ ਕਿਆਰਾ ਮੁੱਕ ਗਿਆ ਏ ਤੇ ਹੁਣ ਮੈਂ ਨਾ ਫੇਰ ਇੱਥੋਂ ਤੋਂ ਸ਼ੁਰੂਆਤ ਕਰ ਰਿਹਾ ਏ। ਇੱਧਰ ਵੀ ਦੋ ਕਿਆਰੇ ਬਣ ਜਾਣੇ ਲੰਮੇ ਲੰਮੇ, ਤੇ ਅੱਧਾ ਹੁਣ ਆ ਇੱਧਰੋਂ ਵੱਢ ਲੂੰਗਾ, ਫੇਰ ਅੱਧਾ ਰਹਿ ਜੂਗਾ ਉੱਧਰ ਨੂੰ, ਫਿਰ ਤਿਆਰ ਹੋ ਜਾਣਗੇ ਪੱਠੇ। ਉਹ ਦੇਖੋ ਜੀ, ਬੜੇ ਖਰਾਬ ਨੇ, ਸਾਰਾ ਦਿਨ ਇਹੀ ਕੰਮ ਇਹਨਾਂ ਦਾ। ਹੁਣ ਰੁਕੇ ਥੋੜ੍ਹਾ, ਘੈਂਟ ਵਿਊ ਲੱਗਦਾ ਪਿਆ ਨਾ। ਓਏ ਰੁਕ ਜਾ, ਇੱਥੇ ਆ ਗਈ ਹੁਣ ਕਦੇ ਜੇ ਲੜਦੇ ਲੜਦੇ। ਰੋਮ ਟੋਮੀ ਰੁਕ ਜਾ, ਵੱਡਾ ਬੜਾ ਖਰਾਬ, ਪੰਗੇ ਲਈ ਜਾਊਗਾ, ਛੋਟਾ ਵੀ ਨਹੀਂ ਘੱਟ। ਤੇ ਪੱਠੇ ਪੁੱਠੇ ਵੱਢ ਕੇ ਇੱਧਰ ਆ ਗਿਆ ਮੈਂ। ਅਸੀਂ ਫੇਰ ਅੱਜ ਸ਼ਲਜਮ ਬਣਾਉਣੇ ਆ, ਗੋਂਗਲੂ ਤੋੜਨ ਪੁੱਟਣ, ਕਿਉਂਕਿ ਉਹ ਜਿਹੜੇ ਪਹਿਲੇ ਵਾਲੇ ਪੁਰਾਣੇ ਵਾਲੇ ਤੇ ਮੁੱਕ ਗਏ, ਹੁਣ ਨਵੇਂ ਵਾਲੇ ਆਪਾਂ ਪੁੱਟਾਂਗੇ। ਆਹ ਦੇਖੋ ਕਿੱਡੇ ਕਿੱਡੇ ਮੋਟੇ ਹੋਏ ਪਏ, ਜਿਹੜੇ ਮਗਰੋਂ ਵਿੱਚੇ ਲਸਣ ਵਾਲੇ। ਆਹ ਦੇਖੋ ਜੀ, ਬਹੁਤ ਮੋਟੇ ਮੋਟੇ ਹੋਏ ਫੇਰ ਤੋਂ। ਪਹਿਲੇ ਆਪਾਂ ਬਹੁਤ ਵਾਰੀ ਬਣਾ ਚੁੱਕੇ ਹਾਂ ਗੋਂਗਲੂ ਵੀ। ਆਹ ਦੇਖੋ ਕਮਾਲ ਹੋਈ ਪਈ ਹੈ। ਤੇ ਇੰਨੇ ਕੁ ਮੈਂ ਗੋਂਗਲੂ ਤੋੜ ਲਏ ਆ ਜੀ, ਤੇ ਆਹ ਪੱਤੇ ਪੱਠਿਆਂ 'ਚ ਸੁੱਟ ਦਿੰਦੇ ਹਾਂ, ਕੰਮ ਪੱਠੇ ਕੁਤਰੇ ਜਾਣਗੇ। ਤੇ ਆਹ ਦੇ ਦਿੰਦਾ ਘਰੇ, ਵਿੱਚ ਪਾਲਕ ਤੋੜ ਲਈ ਕਿਰਨ ਨੇ ਤੇ ਉਹ ਪਾ ਕੇ ਬਣਾਵਾਂਗੇ। ਵਾਹਵਾ ਵਾਰੀ ਹੀ ਬਣਾ ਲਿਆ ਐਤਕੀ। ਤੇ ਆਹ ਕੁਛ ਛੋਟੇ ਛੋਟੇ ਉੱਧਰ ਹੀ, ਮੈਂ ਕਿਹਾ ਉਹ ਪੁਰਾਣੇ ਵਾਲੇ ਮੁੱਕਣਗੇ, ਜਗ੍ਹਾ ਘੇਰੀ ਐਵੇਂ। ਤੇ ਆਹ ਨਵੇਂ ਵਾਲੇ ਮੋਟੇ ਮੋਟੇ ਬੜੇ ਹੋਏ ਆ। ਤੇ ਇਸ ਵਾਰ ਤੇ ਨਜ਼ਾਰਾ ਘਰ ਦੀ ਸਬਜ਼ੀ ਦਾ, ਕਦੇ ਗਾਜਰਾਂ, ਕਦੇ ਗੋਭੀ, ਕਦੇ ਗੋਂਗਲੂ, ਕਦੇ ਪਾਲਕ, ਕਦੇ ਆਹ ਭੁਰਜੀ ਮੇਥੀ ਮੇਥਿਆਂ ਦੀ, ਕਦੇ ਬੈਂਗਣ ਘਰ ਦੇ, ਸਭ ਕੁਛ ਨਜ਼ਾਰੇ ਯਾਰ ਕੀ ਦੇ ਦਾਂ ਜੀ ਘਰੇ। ਤੇ ਇੰਨੀ ਕੁ ਪਾਲਕ ਤੋੜ ਲਈ ਸੀ, ਪਾਲਕ ਵਿੱਚ ਪਾ ਕੇ ਬਣਾਈਦਾ ਸੀ। ਤੇ ਇਸ ਦੇ ਨਾਲ ਹੀ ਦੋਸਤੋ ਅੱਜ ਦਾ ਵਲੌਗ ਆਪਾਂ ਇੱਥੇ ਸਮਾਪਤ ਕਰਦੇ ਹਾਂ ਜੀ। ਵਲੌਗ ਚੰਗਾ ਲੱਗਾ ਜਰੂਰ ਦੱਸਿਓ ਜੀ, ਲਾਈਕ ਕਰਕੇ ਲਾਈਕ ਕਰ ਦਿਓ ਵੀਡੀਓ ਨੂੰ, ਤੇ ਮਿਲਦੇ ਹਾਂ ਨਵੇਂ ਵਲੌਗ 'ਚ। ਠੀਕ ਹੈ ਜੀ ਫਿਰ।